ਹਾਂਜੀ ਦੋਸਤੋ, CHARHDIKLA PUNJAB TV ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਜੀ। ਆ ਜਿਹੜਾ ਬਾਈ ਜੀ ਤੁਸੀਂ ਪਾਣੀ ਦੇਖਦੇ ਹੋ, ਆਪਾਂ ਖੜੇ ਆ ਜਗਾਧਰੀ ਤੋਂ ਅੱਗੇ ਦਾਦੂ ਜਿਹੜਾ ਬੰਨ੍ਹ ਹੈਗਾ, ਉੱਥੇ ਖੜੇ ਆ। ਇਹ ਬਿਆਸ ਨਦੀ 'ਚ ਪਾਣੀ ਜਿਹੜਾ ਹਿਮਾਚਲ ਤੋਂ ਛੱਡਿਆ ਗਿਆ, ਉਹ ਪਾਣੀ ਹੈ, ਕਿਉਂਕਿ ਪਿੱਛੇ ਜਿਹੜਾ ਜਗਾਧਰੀ ਵਾਲਾ ਪੁਲ ਹੈ, ਜਦੋਂ ਆਪਾਂ ਅੰਬਾਲਾ ਸਾਈਡ ਆਉਣੇ ਆ ਤਾਂ ਉਹ ਪਿੱਛੇ ਟੁੱਟ ਗਿਆ ਸੀਗਾ ਤੇ ਦੂਸਰੇ ਪੁਲ ਤੋਂ ਅੰਦਰ ਆਏ ਆ ਦਾਦੂ ਵਾਲੇ ਬੰਨ੍ਹ ਕੰਨੀਓ। ਤੇ ਪਾਣੀ ਤੁਸੀਂ ਦੇਖ ਸਕਦੇ ਹੋ, ਇਹੀ ਅੱਗੇ ਜਾ ਕੇ ਘੱਗਰ 'ਚ ਪੈਂਦਾ। ਪਾਣੀ ਜਿਹੜਾ ਹਿਮਾਚਲ 'ਚੋਂ ਆ ਰਿਹਾ ਬਹੁਤ ਵੱਡੀ ਮਾਤਰਾ 'ਚ, ਆਪਾਂ ਦੂਜੇ ਪਾਸੇ ਦਿਖਾਉਣੇ ਤੁਹਾਨੂੰ ਹੁਣ, ਬਹੁਤ ਵੱਡੀ ਮਾਤਰਾ 'ਚ ਪਾਣੀ ਆ ਰਿਹਾ। ਤੇ ਵੈਸੇ ਪ੍ਰਸ਼ਾਸਨ ਦੀਆਂ ਵੀ ਤਿਆਰੀਆਂ ਨੇ, ਕਿਉਂਕਿ ਉਹਨਾਂ ਦੀਆਂ ਕੱਲ੍ਹ ਦੀਆਂ ਕਈ ਵੀਡੀਓ ਪਾਈਆਂ ਪਈਆਂ, ਪ੍ਰਸ਼ਾਸਨ ਦੀਆਂ ਵੀ ਫੁੱਲ ਤਿਆਰੀਆਂ ਨੇ। ਤੇ ਪਰ ਪਾਣੀ ਜੇ ਆਪਾਂ ਇਹ ਵੀ ਕਹਿ ਦਈਏ ਅਵੇਸਲੇ ਹੋ ਜਾਈਏ ਤਾਂ ਅਵੇਸਲੇ ਵੀ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹ ਦਾਦੂ ਬੰਨ੍ਹ ਦੀਆਂ ਤਸਵੀਰਾਂ ਦੇਖ ਰਹੇ ਹੋ ਤੁਸੀਂ, ਦਾਦੂ ਬੰਨ੍ਹ ਆ ਜਿਹੜਾ, ਤੇ ਉੱਥੋਂ ਚੱਲ ਰਹੀ ਹੈ। ਤੇ ਪਾਣੀ ਦੇ ਜਿਹੜੇ ਕਈ ਗੇਟ ਖੋਲ੍ਹੇ ਹੋਏ ਨੇ, ਹਜੇ ਕਈ ਗੇਟ ਬੰਦ ਨੇ। ਹੇਮਕੁੰਟ ਸਾਹਿਬ ਤੋਂ ਆਉਂਦੇ ਸੀ, ਆਉਂਦੇ ਹੋਏ ਨੇ ਵੀਡੀਓ ਬਣਾਈ ਹੈ, ਕਿਉਂਕਿ ਇੱਕ ਪੁਲ ਟੁੱਟਣ ਕਰਕੇ ਜਦੋਂ ਦੂਸਰੀ ਸਾਈਡ ਆਏ ਤਾਂ ਇਹ ਬੰਨ੍ਹ ਦੇ ਉੱਪਰ ਦੀ ਆਏ ਤੇ ਪਾਣੀ ਉੱਧਰ ਬਹੁਤ ਖੜ੍ਹਾ ਹੈ। ਪੁਲ ਟੁੱਟਣ ਕਾਰਨ ਖੇਤਾਂ ਦੇ ਵਿੱਚ ਵੀ ਬੰਨ੍ਹ।